ਗੱਲ ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਮਿਸਿਸ ਅੰਜੂ ਸਿੰਘ।
ਮੈਡਮ, ਅੱਜ ਐਨੂਅਲ ਫੰਕਸ਼ਨ ਕਰਾਇਆ ਜਾ ਰਿਹਾ ਹੈ ਗਾਇਤਰੀ ਪਬਲਿਕ ਹਾਈ ਸਕੂਲ ਦੇ ਵਿੱਚ, ਤਾਂ ਕੀ ਕਹਿਣਾ ਚਾਹੋਗੇ?
ਮੈਂ ਗਾਇਤਰੀ ਪਬਲਿਕ ਹਾਈ ਸਕੂਲ ਦੀ ਪ੍ਰਿੰਸੀਪਲ ਔਰ ਧਰਮਿੰਦਰ ਸਰ ਐਮਡੀ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ। ਜਿੰਨੇ ਪੈਰੈਂਟਸ ਨੇ, ਟੀਚਰਸ ਨੇ, ਮੇਰਾ ਸਟਾਫ ਜੋ ਕਿ ਮੇਰੀ ਬੈਕਬੋਨ ਹੈ, ਇਹਨਾਂ ਦੇ ਬਦੌਲਤ ਹੀ ਅੱਜ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਔਰ ਇਹ ਪ੍ਰੋ- ਪ੍ਰੋਗਰਾਮ ਅੱਜ ਦੇ ਦਿਨ ਹਰ ਸਾਲ ਮਨਾਇਆ ਜਾਂਦਾ। ਇਹਦੇ ਤਿੰਨ ਰੀਜ਼ਨ ਹੈ। ਪਹਿਲਾ ਤਾਂ ਐਨੂਅਲ ਫੰਕਸ਼ਨ ਹੈ, ਸਾਲਾਨਾ ਪ੍ਰੋਗਰਾਮ ਹੈ, ਜੋ ਕਿ ਬੱਚੇ ਆਪਣੀ ਪੜ੍ਹਾਈ ਨੂੰ ਪਾਸ ਕਰਕੇ ਅ, ਆਪਣੇ ਪਰਿਣਾਮ ਦੀ ਜਿਹੜੀ ਉਡੀਕ ਕਰਦੇ ਨੇ, ਉਹਨਾਂ ਦੀ ਉਡੀਕ ਅੱਜ ਦੇ ਦਿਨ ਖਤਮ ਹੁੰਦੀ ਹੈ। ਦੂਸਰੀ, ਇਸ ਦਿਨ ਵਿਸਾਖੀ ਦਾ ਸੈਲੀਬ੍ਰੇਸ਼ਨ ਵੀ ਹੁੰਦਾ ਹੈ। ਤੀਸਰਾ, ਇਸ ਦਿਨ ਅੰਬੇਡਕਰ ਜਯੰਤੀ ਵੀ ਮਨਾਈ ਜਾਂਦੀ ਹੈ। ਇਹ ਤਿੰਨ ਫੰਕਸ਼ਨ ਕੰਬਾਈਨ ਕਰਕੇ ਅਸੀਂ ਹਰ ਸਾਲ ਅੱਜ ਦੇ ਦਿਨ ਹੀ ਮਨਾਉਂਦੇ ਹਾਂ। ਔਰ ਸੋਨੇ ਤੇ ਸੁਹਾਗਾ ਇਹ ਹੈ ਕਿ ਅੱਜ ਦੇ ਦਿਨ ਹੀ ਮਹਾਵੀਰ ਬਜਰੰਗ ਬਲੀ ਦੀ ਜਨਮ ਉਤਸਵ ਵੀ ਮਨਾਇਆ ਜਾ ਰਿਹਾ ਹੈ ਤੇ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਹੋਰ ਜ਼ਿਆਦਾ ਵਧੀਆ ਹੋ ਗਿਆ ਤੇ ਬੱਚਿਆਂ ਨੇ ਆਪਣਾ ਪ੍ਰੋਗਰਾਮ ਦਿੱਤਾ, ਬੱਚਿਆਂ ਨੇ ਰਿਜ਼ਲਟ ਪ੍ਰਾਈਜ਼ ਲਿਆ, ਸਟਾਫ ਨੂੰ ਪ੍ਰਾਈਜ਼ ਦਿੱਤਾ ਗਿਆ ਔਰ ਸਭ ਦਾ ਤਹਿ ਦਿਲੋਂ ਧੰਨਵਾਦ। ਜਿੰਨੇ ਵੀ ਮੀਡੀਆ ਕਰਮਚਾਰੀ, ਮੇਰੇ ਭਾਈ ਵੱਡੇ ਛੋਟੇ ਜਿੰਨੇ ਵੀ ਆਏ ਆ, ਉਹਨਾਂ ਸਭ ਦਾ ਵੀ ਦਿਲੋਂ
ਰਿਜ਼ਲਟ ਦੇ ਬਾਰੇ ਤੁਸੀਂ ਕੀ ਕਹੋਗੇ ਕਿ ਕਿਸ ਤਰ੍ਹਾਂ ਦਾ ਰਿਜ਼ਲਟ ਲਿਆ?
ਦੇਖੋ, ਰਿਜ਼ਲਟ ਦੇ ਬਾਰੇ ਮੈਂ ਇਹ ਕਹੂੰਗੀ ਕਿ ਬੱਚਿਆਂ ਦੀ ਜਿਹੜੀ ਹਾਰਡ ਵਰਕਿੰਗ ਔਰ ਟੀਚਰ ਦੀ ਹਾਰਡ ਵਰਕਿੰਗ ਹੈ, ਉਹ ਬਹੁਤ ਸੋਹਣਾ ਰੰਗ ਲੈ ਕੇ ਆਈ ਹੈ। ਸੌ ਪਰਸੈਂਟ ਰਿਜ਼ਲਟ ਸਾਡੇ ਸਕੂਲ ਦਾ ਰਿਹਾ ਹੈ, ਜਿੱਦਾਂ ਕਿ ਫਿਫਥ ਬੋਰਡ ਹੈ, ਏਟਥ ਬੋਰਡ ਹੈ, ਦੋ ਕਲਾਸਾਂ ਦਾ ਰਿਜ਼ਲਟ ਅਨਾਉਂਸ ਹੋ ਚੁੱਕਿਆ ਜੋ ਕਿ ਸੌ ਪਰਸੈਂਟ ਰਿਹਾ ਹੈ ਔਰ ਟੈਂਥ ਔਰ ਟਵੈਲਥ ਦੀ ਆਪਾਂ ਵੇਟ ਕਰ ਰਹੇ ਹਾਂ। ਜੋ ਨਰਸਰੀ ਕੇਜੀ ਦੇ ਬੱਚੇ ਹੈ, ਉਹ ਵੀ ਬਹੁਤ ਅੱਛਾ ਪਰਫਾਰਮ ਕਰ ਰਹੇ ਹੈ। ਨਰਸਰੀ ਤੋਂ ਲੈ ਕੇ ਮਿਡਲ ਤੱਕ ਦੀ ਮਾਨਤਾ ਪ੍ਰਾਪਤ ਔਰ ਬਾਕੀ ਅਸੀਂ ਅਦਰ ਸਕੂਲ ਦੇ ਨਾਲ ਟਾਈ ਅਪ ਕਰਕੇ ਇਹਨੂੰ ਰਨ ਕਰ ਰਹੇ ਹਾਂ ਔਰ ਬਹੁਤ ਹੀ ਅੱਛਾ ਰਿਜ਼ਲਟ ਹੈ। ਸਭ ਤੋਂ ਵੱਡੀ ਗੱਲ ਇਹ ਕਿ ਪੈਰੈਂਟਸ ਦਾ ਟਰਸਟ, ਜਿਸ ਤਰ੍ਹਾਂ ਕਿ ਮੇਰਾ ਬਹੁਤ ਛੋਟਾ ਸਕੂਲ ਹੈ, ਮੈਂ ਇੰਨੀ ਐਫਰਟ ਨਹੀਂ ਕਰਦੀ ਹੈ, ਮੈਂ ਇੰਨੀ ਐਡ ਵਗੈਰਾ ਨਹੀਂ ਕਰ ਪਾਉਂਦੀ ਹੈ, ਉਸ ਦੇ ਮੁਤਾਬਿਕ ਇਸ ਸਕੂਲ ਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਬੱਚੇ ਪੜ੍ਹ ਰਹੇ ਨੇ। ਇਹ ਲੋ ਇਹ ਪੈਰੈਂਟਸ ਦਾ ਟਰਸਟ ਹੈ।
ਕਿ ਉਹ ਸਾਡੇ ਤੇ ਬਿਲੀਵ ਕਰਕੇ ਸਾਡੇ ਆਪਣੇ ਬੱਚਿਆਂ ਨੂੰ ਸਾਡੇ ਕੋਲ ਛੋੜ ਰਹੇ ਨੇ ਔਰ ਬੱਚਿਆਂ ਦਾ ਜਿਹੜਾ ਗੁੱਡਵਿਲ ਹੈ, ਬੱਚਿਆਂ ਦੀ ਜੋ ਬੱਚੇ ਆਬਜ਼ਰਵ ਕਰਦੇ ਨੇ, ਟੀਚਰ ਦਾ ਹਰੇਕ ਕਹਿਣਾ ਮੰਨਦੇ ਨੇ, ਟੀਚਰ ਦੀ ਹਰੇਕ ਗਾਈਡਲਾਈਨ ਨੂੰ ਫੋਲੋ ਕਰਦੇ ਨੇ ਔਰ ਰਿਜ਼ਲਟ ਇਹ ਬੱਚਿਆਂ ਦਾ ਨਹੀਂ, ਅਸੀਂ ਕਹੀਏ ਤਾਂ ਸਾਡੇ ਟੀਚਰਸ ਦਾ ਹੈ, ਕਿਉਂਕਿ ਬੱਚਿਆਂ ਨੇ ਪੜ੍ਹਨਾ ਹੈ, ਉਹਨਾਂ ਦਾ ਜਿਹੜਾ ਮਾਈਂਡ ਹੈ ਉਹ ਬਹੁਤ ਅਹ, ਕਹਿ ਲਓ ਕਿ ਫਰੈਸ਼ ਮਾਈਂਡ ਹੈ। ਇਹ ਟੀਚਰ ਦੀ ਮਿਹਨਤ ਹੈ ਕਿ ਉਹਨੂੰ ਕਿਸ ਰੂਪ ਦੇ ਵਿੱਚ ਢਾਲਦੀ ਹੈ। ਇਹ ਬੱਚੇ ਨਹੀਂ ਹੈ, ਇਹ ਜਿਹੜੇ ਅੱਜ ਦੇ ਬੱਚੇ ਹੈ ਨਾ, ਇਹ ਸਾਡਾ ਕੱਲ ਦਾ ਭਵਿੱਖ ਨੇ ਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਅਸੀਂ ਅੱਜ ਦੇ ਬੱਚਿਆਂ ਵਿੱਚ ਕੱਲ ਦੇ ਭਵਿੱਖ ਨੂੰ ਰੈਡੀ ਕਰ ਰਹੇ ਹਾਂ।
ਮਨੀਸ਼ਾ ਚੋਪੜਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਟੈਂਥ ਕਲਾਸ ਦੇ ਪੇਪਰ ਦਿੱਤੇ ਆ ਹੁਣ।
ਟੀਚਰ ਦਾ ਕੀ ਨਾਮ?
ਅਹ ਗੁਰਪ੍ਰੀਤ ਮੈਮ।
ਅੱਛਾ, ਅੱਜ ਤੁਸੀਂ ਐਨੂਅਲ ਫੰਕਸ਼ਨ ਦੇ ਉੱਤੇ ਸਕੂਲ ਦੇ ਤੁਸੀਂ ਪਾਰਟਿਸਿਪੇਟ ਕੀਤਾ, ਅਸੀਂ ਦੇਖ ਰਹੇ ਸੀ ਤੁਸੀਂ ਬਹੁਤ ਸੋਹਣਾ ਡਾਂਸ ਕਰ ਰਹੇ ਸੀਗੇ, ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਵਾ। ਮੈਂ ਤਾਂ ਬਹੁਤ ਜ਼ਿਆਦਾ ਐਕਸਾਈਟਡ ਸੀਗੀ ਥੋੜੇ ਦਿਨ ਪਹਿਲਾਂ ਤੋਂ ਹੀ ਐਨੂਅਲ ਫੰਕਸ਼ਨ ਲਈ।
ਹਾਂਜੀ, ਕੀ ਨਾਮ ਹੈ?
ਇਸ਼ਪ੍ਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ
ਪਲੱਸ ਟੂ ਦੇ ਵਿੱਚ। ਅੱਜ ਤੁਸੀਂ ਦੇਖ ਰਹੇ ਸੀ ਤੁਹਾਡੀ ਪਰਫਾਰਮੈਂਸ ਸਾਰੇ ਬੱਚਿਆਂ ਦੀ ਬਹੁਤ ਸੋਹਣੀ ਲੱਗ ਰਹੀ ਸੀਗੀ, ਬਹੁਤ ਸੋਹਣੀ ਤਿਆਰੀ ਸੀਗੀ, ਤਾਂ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਐਨੂਅਲ ਫੰਕਸ਼ਨ ਦੇ ਵਿੱਚ?
ਐਨੂਅਲ ਫੰਕਸ਼ਨ ਦਾ ਤੁਹਾਨੂੰ ਪਤਾ ਹੀ ਹੈ, ਜਿਵੇਂ ਸਾਰੇ ਬੱਚਿਆਂ ਨੂੰ ਸਾਰੇ ਸਾਲ ਦੀ ਵੇਟ ਹੁੰਦੀ ਆ ਕਿ at the end annual function ਹੋਣਾ ਆ। ਸਾਰੇ ਬੱਚਿਆਂ ਨੇ ਬਹੁਤ ਮਿਹਨਤ ਨਾਲ ਤਿਆਰੀ ਕੀਤੀ ਹੈ, ਬਹੁਤ ਦਿਲ ਲਗਾ ਕੇ ਸਭ ਨੇ ਪਾਰਟਿਸਿਪੇਟ ਕੀਤਾ ਹੈ। And thank you ma'am ma'am the, principal ma'am ਦਾ, ਜਿਹੜੇ ਹਰ ਸਾਲ ਐਨੂਅਲ ਫੰਕਸ਼ਨ ਆਰਗੇਨਾਈਜ਼ ਕਰਦੇ ਨੇ।
ਦੇਖ ਰਹੇ ਸੀਗਾ ਤੁਹਾਡੀ ਮੈਡਮ ਵੀ ਬਹੁਤ ਸਪੋਰਟ ਕਰ ਰਹੇ ਸੀਗੇ।
ਹਾਂਜੀ ਹਾਂਜੀ।
ਤਾਂ ਕੀ ਕਹੋਗੇ ਤੁਸੀਂ ਆਪਣੇ ਮੈਡਮ ਬਾਰੇ, ਆਪਣੇ ਪ੍ਰਿੰਸੀਪਲ ਬਾਰੇ?
ਸ਼ੁਰੂ ਤੋਂ ਹੀ ਮੈਮ ਸ਼ੁਰੂ ਤੋਂ ਹੀ ਮੈਮ ਨੇ ਸਾਡੀ ਬਾਂਹ ਫੜੀ ਆ। ਮੈਮ ਹਮੇਸ਼ਾ ਸਾਨੂੰ ਸਪੋਰਟ ਕਰਦੇ ਨੇ ਹਰ ਇੱਕ ਚੀਜ਼ ਵਿੱਚ, ਐਜੂਕੇਸ਼ਨ 'ਚ, ਕੋ ਕਰਿਕੂਲਰ ਐਕਟੀਵਿਟੀਜ਼ 'ਚ, ਐਵਰੀਥਿੰਗ। ਸੋ ਮੈਮ ਦਾ ਬਹੁਤ ਬਹੁਤ thank you ਹੈ।
Thank you ਬੱਚਾ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਾਈਨ।
ਨਾਈਨਥ 'ਚ। ਤੇ ਅੱਜ ਐਨੂਅਲ ਫੰਕਸ਼ਨ ਕਰਾਇਆ ਗਿਆ ਸਕੂਲ ਵੱਲੋਂ, ਕਿਸ ਤਰ੍ਹਾਂ ਦਾ ਲੱਗ ਰਿਹਾ?
बहुत अच्छा लग रहा है।
ਹਾਂਜੀ?
बहुत अच्छा लग रहा है।
ਟੀਚਰ ਸਹੀ ਪੜ੍ਹਾਉਂਦੇ ਨੇ?
हाँ जी।
ਅੱਛਾ, ਪ੍ਰਿੰਸੀਪਲ ਮੈਮ ਕਿੱਦਾਂ ਨੇ?
बहुत अच्छा।
ਹਾਂਜੀ?
बहुत अच्छा है।
ਹਾਂਜੀ ਬੇਟਾ, ਕੀ ਨਾਮ ਹੈ?
ਕੀਰਤੀ।
ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
ਨਾਈਨ ਦਾ ਲੱਗ ਰਿਹਾ ਵਾ।
ਟੀਚਰ ਸਹੀ ਪੜ੍ਹਾਉਂਦੇ ਆ, ਵਧੀਆ ਪੜ੍ਹਾਉਂਦੇ ਨੇ?
ਹਾਂਜੀ, ਵਧੀਆ ਪੜ੍ਹਾਉਂਦੇ।
ਕੀ ਨਾਮ ਹੈ ਟੀਚਰ ਦਾ?
ਟੀਚਰ ਦਾ, ਸਾਡੀ ਪ੍ਰਿੰਸੀਪਲ ਦਾ ਨਾਮ ਅੰਜੂ ਸਿੰਘ ਹੈਗਾ। ਸਾਡੀ ਕਲਾਸ ਟੀਚਰ ਦਾ ਨਾਮ ਪ੍ਰਿਆ ਪ੍ਰਿਆ ਮੈਮ ਹੈਗਾ।
ਹਾਂਜੀ, ਐਨੂਅਲ ਫੰਕਸ਼ਨ ਇਹਨਾਂ ਦਾ ਹਰ ਸਾਲ ਹੀ ਹੁੰਦਾ ਗਾਇਤਰੀ ਪਬਲਿਕ ਹਾਈ ਸਕੂਲ ਦੇ ਵਿੱਚ ਤੇ ਬਹੁਤ ਵਧੀਆ ਸਟਾਫ ਆ, ਬਹੁਤ ਅੱਛੇ ਇਹਨਾਂ ਦੇ ਮਿਹਨਤੀ ਸਟਾਫ ਆ। ਬੱਚਿਆਂ ਨੂੰ ਬਹੁਤ ਵਧੀਆ ਤਿਆਰ ਕਰਾਉਂਦੇ ਨੇ ਤੇ ਅੱਗੇ ਲੈ ਕੇ ਜਾਂਦੇ ਨੇ ਔਰ ਜ਼ਿਆਦਾਤਰ ਦੇਖਿਆ ਇੱਕ ਕਲਾਸ ਦੇ ਵਿੱਚ ਤਾਂ ਸਾਰੇ ਬੱਚੇ ਫਸਟ ਆਏ ਨੇ। ਮੈਂ ਮੁੱਖ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪਹੁੰਚਿਆ ਵਾਂ। ਇਹਨਾਂ ਦਾ ਬਹੁਤ ਧੰਨਵਾਦ, ਸਕੂਲ ਵਾਲਿਆਂ ਦਾ ਬਹੁਤ ਮਿਹਰਬਾਨੀ ਹੈ।